ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਆਪਾਂ ਆਪਣੇ ਚੈਨਲ ਤੇ ਅੱਜ ਤੋਂ ਲਗਭਗ 15 ਮਹੀਨੇ ਪਹਿਲੋਂ ਆਰੰਭ ਕੀਤਾ ਸੀ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਕੱਲ੍ਹ ਤੱਕ ਆਪਾਂ 954 ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ ਕਿ ਹੁਣ ਆਪਾਂ ਇਸ ਤੋਂ ਅੱਗੇ 955 ਅੰਗ ਤੋਂ ਪਾਠ ਕਰਨ ਦੀ ਸੇਵਾ ਕਰਨੀ ਹੈ। ਸਾਧ ਸੰਗਤ ਜੀ, ਸਤਿਗੁਰੂ ਆਪਣੀ ਸੇਵਾ ਆਪ ਹੀ ਕਰਵਾ ਲੈਣ। ਪਰ ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਇਹ ਬੇਨਤੀ ਕਰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਤਾਂ ਹੀ ਕਿਰਪਾ ਕਰਨਗੇ ਜੇ ਦਿਆਲੂ ਤੇ ਕਿਰਪਾਲੂ ਸਾਧ ਸੰਗਤ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇਗੀ। ਸੋ ਸਾਧ ਸੰਗਤ, ਕਰੋ ਕਿਰਪਾ ਤੇ ਰੱਖੋ ਆਪਣਾ ਮਿਹਰ ਭਰਿਆ ਹੱਥ ਦਾਸਰੇ ਦੇ ਸਿਰ ਤੇ। ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਅਮਰ ਸ਼ਹੀਦ ਧੰਨ ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਹੁਣ ਉਹਨਾਂ ਸੱਜਣਾਂ ਦੇ ਨਾਮ ਬੋਲੇ ਜਾਣੇ ਹਨ ਜਿਨ੍ਹਾਂ ਨੇ ਆਪਣੇ ਪਿਆਰੇ ਪਿਆਰੇ ਕਮੈਂਟ ਦਾਸ ਨੂੰ ਭੇਜੇ ਹਨ। ਸ਼੍ਰੀਮਤੀ ਬਲਬੀਰ ਕੌਰ ਹਰਸੀ ਪਿੰਡ ਤੋਂ, ਮਨਕਰਨ ਸਿੰਘ, ਮਨਕੀਰਤ ਸਿੰਘ ਪਿੰਡ ਜੌੜੇ ਚੱਕ ਹੀਰਾ ਸਿੰਘ, ਸੁਭਾਸ਼ ਬਹਿਲ ਜੀ, ਗੁਰਜੰਟ ਕੰਗ ਜੀ, ਜੀਨਸ ਸੈਣੀ ਜੀ। ਸੋ ਇਹਨਾਂ ਪਿਆਰੇ ਸੱਜਣਾਂ ਦੇ ਪਿਆਰ ਭਰੇ ਕਮੈਂਟ ਆਏ ਹਨ। ਦਾਸ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ। ਤੇ ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਪਿਆਰੇ ਜਿਹੇ ਕਮੈਂਟ ਭੇਜਿਆ ਕਰੋ ਤੇ ਨਾਲ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ।
ਤਾਂ ਜੋ ਆਪ ਜੀ ਦੇ ਪਿੰਡ ਦਾ ਨਾਮ ਵੀ ਬੋਲਿਆ ਜਾ ਸਕੇ। ਆਓ ਹੁਣ ਸਹਿਜ ਪਾਠ ਦੇ ਨਾਲ ਜੁੜੀਏ। ਰਾਮ ਕਲੀ ਮਹੱਲਾ ਪਹਿਲਾ, ਸ਼ਲੋਕ ਮਹੱਲਾ ਪਹਿਲਾ। ਰਾਮ ਕਲੀ ਰਾਗ ਚੱਲ ਰਿਹਾ ਜੀ ਤੇ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਵਿੱਚ ਕਹਿੰਦੇ ਹਨ, ਸਾਵਣ ਰਾਤ ਹਾੜ ਦੇ, ਕਾਮ ਕ੍ਰੋਧ ਦੋਇ ਖੇਤ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਨ ਕਿ ਇਸ ਜੀਵ ਦੀ ਰਾਤ ਸਾਉਣੀ ਦੀ ਫਸਲ ਹੈ ਤੇ ਕਾਮ ਜਿਸ ਦੀ ਪੈਲੀ ਹੈ। ਭਾਵ ਜੋ ਜੀਵ ਆਪਣੀ ਰਾਤ ਕਾਮ ਦੇ ਅਧੀਨ ਹੋ ਕੇ ਗੁਜ਼ਾਰੇਗਾ, ਜਿਸ ਦਾ ਦਿਨ ਹਾੜੀ ਦੀ ਫਸਲ ਹੈ ਤੇ ਕ੍ਰੋਧ ਜਿਸ ਦੀ ਪੈਲੀ ਹੈ, ਭਾਵ ਜੋ ਦਿਨ ਦਾ ਸਮਾਂ ਕ੍ਰੋਧ ਦੇ ਅਧੀਨ ਬਿਤਾਉਂਦਾ ਹੈ। ਲਬ ਵਤਰ ਦਰੋਗ ਬੀਓ, ਹਾਲੀ ਰਾਖ ਹੇਤ। ਸਤ ਸੰਗਤ, ਜਿਸ ਜੀਵ ਲਈ ਲਬ ਵੱਤਰ ਦਾ ਕੰਮ ਕਰਦਾ ਹੈ ਤੇ ਝੂਠ ਜਿਸ ਦੇ ਫਸਲ ਲਈ ਬੀਜ ਹੈ, ਭਾਵ ਜੋ ਲਬ ਦਾ ਪ੍ਰੇਰਿਆ ਹੋਇਆ ਝੂਠ ਬੋਲਦਾ ਹੈ। ਹਲ ਵਿਚਾਰ ਵਿਕਾਰ ਮਨ ਹੁਕਮੈ ਖੱਟੇ ਖਾਏ। ਮੋਹ ਜਿਸ ਜੀਵ ਲਈ ਹਲ ਵਾਹੁੰਦਾ ਹੈ ਤੇ ਬੀਜ ਬੀਜਣ ਵਾਲਾ ਹੈ, ਵਿਕਾਰਾਂ ਦੀ ਵਿਚਾਰ ਜਿਸ ਜੀਵ ਦਾ ਹਲ ਵਿਕਾਰਾਂ ਦਾ ਬੋਲ ਇਕੱਠਾ ਕੀਤਾ ਹੋਇਆ ਹੈ, ਉਹ ਮਨੁੱਖ ਪ੍ਰਭੂ ਦੇ ਹੁਕਮਾਂ ਵਿੱਚ ਆਪਣੀ ਕੀਤੀ ਇਸ ਕਮਾਈ ਦਾ ਖੱਟਿਆ ਖਾਂਦਾ ਹੈ। ਨਾਨਕ ਲੇਖੈ ਮੰਗਿਆ ਔਤ ਜਣੇਂਦਾ ਜਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਮਨੁੱਖ, ਜਦੋਂ ਤੇਰੀ ਕਰਤੂਤ ਦਾ ਲੇਖਾ ਮੰਗਿਆ ਜਾਂਦਾ ਹੈ ਨਾ, ਤਦੋਂ ਪਤਾ ਲੱਗਦਾ ਹੈ ਕਿ ਅਜਿਹਾ ਜੀਵ ਰੂਪ ਪਿਓ ਜਗਤ ਤੋਂ ਔਂਤਰਾ ਹੋ ਜਾਂਦਾ ਹੈ, ਭਾਵ ਜੀਵਨ ਅਜਾਈਂ ਗਵਾ ਜਾਂਦਾ ਹੈ।
ਰਾਮ ਕਲੀ ਮਹੱਲਾ ਪਹਿਲਾ, ਮਹਲਾ ਪਹਿਲਾ। ਰਾਮਕਲੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਭਉ ਪੋਏ ਪਵਿੱਤ ਪਾਣੀ, ਸਤ ਸੰਤੋਖ ਬਲੇਦ। ਭਉ ਡਰ, ਪੋਏ ਪੈਲੀ, ਜੇ ਪ੍ਰਭੂ ਦਾ ਡਰ ਪੈਲੀ ਬਣੇ, ਸ਼ੁੱਧ ਆਚਰਣ ਉਸ ਪੈਲੀ ਦੇ ਪਾਣੀ ਹੋਵੇ, ਸਤ ਤੇ ਸੰਤੋਖ ਉਸ ਪੈਲੀ ਨੂੰ ਵਾਹੁਣ ਲਈ ਬਲਦ ਹੋਣ। ਹਲ ਹਲੀਮੀ ਹਾਲੀ ਚਿਤ ਚੇਤਾ, ਵੱਤਰ ਵਖਤ ਸੰਜੋਗ। ਨਿਮਰਤਾ ਦਾ ਹਲ ਹੋਵੇ ਜੁੜਿਆ ਹੋਇਆ, ਚਿੰਤਾ ਹਲ ਵਾਹੁਣ ਵਾਲਾ ਹੋਵੇ, ਪ੍ਰਭੂ ਦੇ ਸਿਮਰਨ ਦਾ ਵੱਤਰ ਹੋਵੇ ਤੇ ਗੁਰੂ ਦੇ ਮਿਲਾਪ ਦਾ ਬੀਜ ਬੀਜਣ ਦਾ ਸਮਾਂ ਹੋਵੇ। ਨਾਉ ਬੀਜ ਬਖਸ਼ਿਸ਼ ਬੋਲ, ਦੁਨੀਆ ਸਗਲ ਦਰੋਗ। ਪ੍ਰਭੂ ਦਾ ਨਾਮ ਬੀਜ ਹੋਵੇ ਤੇ ਪ੍ਰਭੂ ਦੀ ਬਖਸ਼ਿਸ਼ ਦਾ ਬੋਲ ਇਕੱਠਾ ਹੁੰਦਾ ਹੈ ਤੇ ਫਿਰ ਦੁਨੀਆ ਸਾਰੀ ਝੂਠੀ ਦਿਸ ਪੈਂਦੀ ਹੈ। ਭਾਵ ਇਹ ਸਮਝ ਆ ਜਾਂਦੀ ਹੈ ਕਿ ਦੁਨੀਆ ਦਾ ਸਾਥ ਸਦਾ ਨਿਭਣ ਵਾਲਾ ਨਹੀਂ ਹੈ। ਨਾਨਕ ਨਦਰੀ ਕਰਮ ਹੋਏ, ਜਾਵੈ ਸਗਲ ਵਿਜੋਗ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਇਸ ਉਦਮ ਨਾਲ ਜਦੋਂ ਪ੍ਰਭੂ ਦੀ ਮਿਹਰ ਹੁੰਦੀ ਹੈ ਤਾਂ ਉਸ ਨਾਲ ਸਾਰੇ ਵਿਛੜੇ, ਸਾਰੇ ਵਿਛੋੜੇ ਜਿਹੜੇ ਦੂਰ ਹੋ ਜਾਂਦੇ ਨੇ। ਪੌੜੀ, ਇਸ ਪੌੜੀ ਰਾਹੀਂ ਸਤਿਗੁਰੂ ਕਹਿੰਦੇ ਹਨ, ਮਨਮੁਖ ਮੋਹ ਗੁਬਾਰ ਹੈ, ਦੂਜੇ ਭਾਏ ਬੋਲੇ। ਜੋ ਮਨੁੱਖ ਆਪਣੇ ਆਪ ਦੇ, ਆਪਣੇ ਮਨ ਦੇ ਪਿੱਛੇ ਤੁਰਦਾ ਹੈ, ਉਸ ਦੇ ਅੰਦਰ ਮੋਹ ਰੂਪ ਘੁੱਪ ਹਨੇਰਾ ਹੈ। ਉਹ ਜੋ ਬਚਨ ਬੋਲਦਾ ਹੈ, ਮਾਇਆ ਦੇ ਮੋਹ ਵਿੱਚ ਹੀ ਬੋਲਦਾ ਹੈ। ਦੂਜੇ ਭਾਏ ਸਦਾ ਦੁੱਖ ਹੈ, ਨਿਤ ਨੀਰ ਵਰੋਲੇ।
ਦੂਜੇ ਭਾਏ ਦਾ ਮਤਲਬ ਹੁੰਦਾ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦੇ ਮੋਹ ਵਿੱਚ। ਸਤਿਗੁਰ ਕਹਿੰਦੇ ਹਨ ਕਿ ਉਹ ਮਾਨੋ ਸਦਾ ਪਾਣੀ ਰਿੜਕਦਾ ਹੈ ਤੇ ਮਾਇਆ ਦੇ ਮੋਹ ਦੇ ਕਾਰਨ ਉਸ ਨੂੰ ਸਦਾ ਦੁੱਖ ਹੁੰਦਾ ਹੈ। ਗੁਰਮੁਖ ਨਾਮ ਧਿਆਈਐ, ਮਥ ਤਤ ਕਢੋਲੇ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਪ੍ਰਭੂ ਦਾ ਨਾਮ ਸਿਮਰਦਾ ਹੈ, ਉਹ ਮਾਨੋ ਦੁੱਧ ਰਿੜਕ ਕੇ ਪ੍ਰਭੂ ਦਾ ਨਾਮ ਰੂਪ ਮੱਖਣ ਕੱਢਦਾ ਹੈ। ਅੰਤਰ ਪ੍ਰਗਾਸ ਘਟ ਚਾਨਣਾ, ਹਰ ਲੱਧਾ ਟੋਲੇ। ਉਸ ਦੇ ਹਿਰਦੇ ਵਿੱਚ ਪ੍ਰਭੂ ਦਾ ਪ੍ਰਕਾਸ਼ ਹੋ ਜਾਂਦਾ ਹੈ, ਦਿਲ ਵਿੱਚ ਗਿਆਨ ਦਾ ਚਾਨਣ ਹੋ ਜਾਂਦਾ ਹੈ। ਉਸ ਨੇ ਗੁਰੂ ਦੀ ਰਾਹੀਂ ਭਾਲ ਕਰਕੇ ਪ੍ਰਭੂ ਨੂੰ ਲੱਭ ਲਿਆ ਹੈ। ਆਪੇ ਭਰਮ ਭੁਲਾਏਂਦਾ, ਕਿਛ ਕਹਿਣ ਨ ਜਾਈ। ਜਿਸ ਕਿਸੇ ਨੂੰ ਭੁਲਾਉਂਦਾ ਹੈ, ਪ੍ਰਭੂ ਆਪ ਹੀ ਭਰਮ ਭੁਲਾਉਂਦਾ ਹੈ। ਤੇ ਕਿਸੇ ਦੇ ਸਿਰ ਕੀ ਦੋਸ਼ ਦਈਏ, ਕੋਈ ਗੱਲ ਕਹੀ ਨਹੀਂ ਜਾ ਸਕਦੀ। ਰਾਮ ਕਲੀ ਮਹਲਾ ਤੀਜਾ ਸ਼ਲੋਕ ਮਹਲਾ। ਰਾਮ ਕਲੀ ਮਹਲਾ ਦੂਜਾ, ਸ਼ਲੋਕ ਮਹਲਾ ਦੂਜਾ। ਰਾਮ ਕਲੀ ਰਾਗ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੇ ਪਾਤਸ਼ਾਹ ਜੀ ਦੀ ਬਾਣੀ ਸ਼ਲੋਕ ਦੇ ਵਿੱਚ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਆਪਣੀ ਰੋਜੀ ਲਈ ਫਿਕਰ ਚਿੰਤਾ ਨਾ ਕਰੋ, ਇਹਦਾ ਫਿਕਰ ਉਸ ਪ੍ਰਭੂ ਨੂੰ ਆਪ ਹੀ ਹੈ। ਜਲ ਮਹਿ ਜੰਤੁ ਉਪਾਇਨ, ਤਿਨਾ ਭੀ ਰੋਜੀ ਦੇ। ਉਸ ਨੇ ਪਾਣੀ ਵਿੱਚ ਜੀਅ ਪੈਦਾ ਕੀਤੇ ਹੋਏ ਹਨ, ਉਹਨਾਂ ਨੂੰ ਵੀ ਰਿਜ਼ਕ ਦਿੰਦਾ ਹੈ। ਉਥੇ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ। ਪਾਣੀ ਵਿੱਚ ਨਾ ਕੋਈ ਦੁਕਾਨ ਚੱਲਦੀ ਹੈ ਤੇ ਨਾ ਹੀ ਉੱਥੇ ਕੋਈ ਵਾਹੀ ਕਰਦਾ ਹੈ, ਖੇਤੀ ਕਰਦਾ ਹੈ।
ਸੌਦਾ ਮੂਲ ਨ ਹੋਵਈ, ਨਾ ਕੋ ਲੈ ਨ ਦੇ। ਨਾ ਉੱਥੇ ਕੋਈ ਸੌਦਾ ਸੂਤ ਹੋ ਰਿਹਾ ਹੈ, ਨਾ ਕੋਈ ਲੈਣ ਦਾ ਵਪਾਰ ਕਰਦਾ ਹੈ, ਨਾ ਕੋਈ ਦੇਣ ਦਾ ਵਪਾਰ ਕਰਦਾ ਹੈ। ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਪਰ ਉੱਥੇ ਇਹ ਖੁਰਾਕ ਬਣਾ ਦਿੱਤੀ ਹੈ ਕਿ ਜੀਵਾਂ ਦਾ ਖਾਣਾ ਜੀਵ ਹੀ ਹਨ। ਵਿੱਚ ਪਾਏ ਸ਼ਹਿਰ ਤਿਨਾ ਵਿਸਾਰ ਕਰੇ। ਸੋ ਜਿਨ੍ਹਾਂ ਨੂੰ ਸਮੁੰਦਰ ਦੇ ਵਿੱਚ ਉਸ ਨੇ ਪੈਦਾ ਕੀਤਾ ਹੈ, ਉਹਨਾਂ ਦੀ ਸੰਭਾਲ ਵੀ ਕਰਦਾ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਤੂੰ ਚਿੰਤਾ ਨਾ ਕਰ, ਰੋਜੀ ਰੋਟੀ ਵਾਸਤੇ ਤੂੰ ਕੋਈ ਚਿੰਤਾ ਨਾ ਕਰ, ਉਸ ਪ੍ਰਭੂ ਨੂੰ ਆਪ ਹੀ ਫਿਕਰ ਹੈ। ਰਾਮਕਲੀ ਮਹਲਾ ਪਹਿਲਾ, ਮਹਲਾ ਪਹਿਲਾ। ਰਾਮਕਲੀ ਰਾਗ ਦੇ ਵਿੱਚ ਪਹਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਮਹਲਾ ਪਹਿਲਾ। ਗੁਰੂ ਨਾਨਕ ਸਾਹਿਬ ਕਹਿ ਰਹੇ ਹਨ, ਨਾਨਕ ਜੀਉ ਮਛਲੀ ਜੀਵੜ ਤ੍ਰਿਸ਼ਨਾ ਕਾਲ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਇਹ ਜਿੰਦ ਨਿੱਕੀ ਜਿਹੀ ਮੱਛੀ ਹੈ ਤੇ ਆਤਮਿਕ ਮੌਤ ਲਿਆਉਣ ਵਾਲੀ ਤ੍ਰਿਸ਼ਨਾ ਮਾਛੀ ਹੈ। ਮਨੁਆ ਅੰਧ ਨ ਚੇਤਈ, ਪੜੇ ਚਿੰਤਾ ਨਾਲ। ਮੂਰਖ ਮਨ ਇਸ ਤਰ੍ਹਾਂ ਤ੍ਰਿਸ਼ਨਾ ਵਿੱਚ ਅੰਨ੍ਹਾ ਹੋਇਆ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਬੇਖਬਰੀ ਵਿੱਚ ਹੀ ਆਤਮਿਕ ਮੌਤ ਦਾ ਜਾਲ ਉਸ ਉੱਤੇ ਪੈਂਦਾ ਜਾਂਦਾ ਹੈ। ਨਾਨਕ ਚਿਤ ਚੇਤ ਹੈ, ਚਿੰਤਾ ਪਤਾ ਜਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਤ੍ਰਿਸ਼ਨਾ ਵਿੱਚ ਫਸਿਆ ਮਨ ਗਾਫਲ ਹੋ ਰਿਹਾ ਹੈ, ਸਦਾ ਚਿੰਤਾ ਵਿੱਚ ਜਕੜਿਆ ਰਹਿੰਦਾ ਹੈ। ਨਜ਼ਰ ਕਰੇ ਜੇ ਆਪਣੀ ਤਾਂ ਆਪੇ ਲੈ ਮਿਲਾਏ। ਜੇ ਪ੍ਰਭੂ ਆਪ ਆਪਣੀ ਮਿਹਰ ਦੀ ਨਜ਼ਰ ਕਰੇ ਤਾਂ ਜਿੰਦ ਨੂੰ ਤ੍ਰਿਸ਼ਨਾ ਵਿੱਚੋਂ ਕੱਢ ਕੇ ਆਪਣੇ ਵਿੱਚ ਮਿਲਾ ਲੈਂਦਾ ਹੈ।
ਪੌੜੀ। ਇਸ ਪੌੜੀ ਦੇ ਰਾਹੀਂ ਸਤਿਗੁਰੂ ਕਹਿੰਦੇ ਹਨ, ਸੇ ਜਨ ਸਾਚੇ ਸਦਾ ਸਦਾ, ਜਿਨੀ ਹਰ ਰਸ ਪੀਤਾ। ਜਿਨ੍ਹਾਂ ਮਨੁੱਖਾਂ ਨੇ ਪ੍ਰਭੂ ਦੇ ਨਾਮ ਦਾ ਅੰਮ੍ਰਿਤ ਪੀਤਾ, ਉਹ ਮਨੁੱਖ ਨਿਤ ਪ੍ਰਭੂ ਦੇ ਨਾਲ ਇੱਕ ਰੂਪ ਰਹਿੰਦੇ ਹਨ। ਗੁਰਮੁਖ ਸੱਚਾ ਮਨ ਵਸੇ, ਸੱਚ ਸੌਦਾ ਕੀਤਾ। ਗੁਰੂ ਦੇ ਹੁਕਮ ਵਿੱਚ ਤੁਰ ਕੇ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਉਹਨਾਂ ਦੇ ਮਨ ਵਿੱਚ ਵਸਦਾ ਹੈ। ਉਹਨਾਂ ਪ੍ਰਭੂ ਦਾ ਨਾਮ ਰੂਪ ਵਣਜ ਕੀਤਾ ਹੈ। ਸਭ ਕੁਛ ਘਰ ਹੀ ਮਾਹੈ, ਵਡ ਭਾਗੀ ਲੀਤਾ। ਇਹ ਨਾਮ ਰੂਪ ਸੌਦਾ ਹੈ ਤੇ ਸਾਰਾ ਮਨੁੱਖ ਦੇ ਹਿਰਦੇ ਵਿੱਚ ਹੀ, ਪਰ ਵਣਜਿਆ ਹੈ ਵੱਡੇ ਭਾਗਾਂ ਵਾਲਿਆਂ ਨੇ। ਅੰਤਰ ਤ੍ਰਿਸ਼ਨਾ ਮਰ ਗਈ, ਹਰ ਗੁਣ ਗਵੀਤਾ। ਜਿਨ੍ਹਾਂ ਵਣਜਿਆ ਹੈ ਪ੍ਰਭੂ ਦੇ ਗੁਣ ਗਾ ਕੇ, ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਮਰ ਗਈ। ਆਪੇ ਮੇਲ ਮਿਲਾਇਨ, ਆਪੇ ਦੇ ਬੁਝਾਈ। ਇਹ ਨਾਮ ਰੂਪ ਸੌਦਾ ਕਰਨ ਦੀ ਮੱਤ ਪ੍ਰਭੂ ਹੀ ਦਿੰਦਾ ਹੈ। ਉਸ ਨੇ ਆਪ ਹੀ ਨਾਮ ਦੇ ਵਪਾਰੀ ਆਪਣੇ ਮੇਲ ਵਿੱਚ ਮਿਲਾਏ ਹਨ। ਸ਼ਲੋਕ ਮਹਲਾ ਪਹਿਲਾ। ਵੇਲ ਪੁੰਜਾਇਆ ਕੰਤ ਬਣਾਇਆ, ਵੇਲ ਪੁੰਜਾਇਆ ਕੰਤ ਬਣਾਇਆ। ਤੂੰ ਵੇਲਣੇ ਵਿੱਚ ਵੇਲ ਕੇ ਪੁੰਜਾਈਦਾ ਹੈ ਤੇ ਕੱਤ ਕੇ ਕੱਪੜਾ ਬਣਾਈਦਾ ਹੈ। ਰੂੰ ਵੇਲਣੇ ਦੇ ਵਿੱਚ ਵੇਲ ਕੇ ਪੁੰਜਾਈਦਾ ਹੈ ਤੇ ਕੱਤ ਕੇ ਫਿਰ ਕੱਪੜਾ ਬਣਾਈਦਾ ਹੈ। ਕੱਟ ਕੁੱਟ ਕਰ ਖੁੰਬ ਚੜ੍ਹਾਇਆ, ਉਸ ਦੇ ਟੋਟੇ ਕਰਕੇ ਧੁਆਣ ਲਈ ਖੁੰਭ ਤੇ ਚੜ੍ਹਾਈਦਾ ਹੈ। ਲੋਹਾ ਵਟੇ ਦਰਜੀ, ਪਾੜੈ ਸੂਈ ਧਾਗਾ ਸੀਵੈ। ਇਸ ਕੱਪੜੇ ਨੂੰ ਕੈਂਚੀ ਕਤਰਦੀ ਹੈ, ਦਰਜੀ ਇਸ ਨੂੰ ਪਾੜਦਾ ਹੈ ਤੇ ਸੂਈ ਧਾਗਾ ਇਸ ਨੂੰ ਸਿਉਂਦਾ ਹੈ। ਇਤ ਪਤ ਪਾਟੀ ਸਿਫਤੀ ਸੀਪੈ ਨਾਨਕ ਜੀਵਤ ਜੀਵੈ। ਜਿਵੇਂ ਇਹ ਕੱਟਿਆ ਪਾੜਿਆ ਹੋਇਆ ਕੱਪੜਾ ਸੂਈ ਧਾਗੇ ਦੇ ਨਾਲ ਸੀਪ ਜਾਂਦਾ ਹੈ, ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਤਿਵੇਂ ਹੀ ਮਨੁੱਖ ਦੀ ਗਵਾਚੀ ਹੋਈ ਇੱਜ਼ਤ ਪ੍ਰਭੂ ਦੀ ਸਿਫਤ ਸਲਾਹ ਕਰਨ ਦੇ ਨਾਲ ਫਿਰ ਬਣ ਆਉਂਦੀ ਹੈ। ਮਨੁੱਖ ਸੁਚੱਜਾ ਜੀਵਨ ਗੁਜ਼ਾਰਨ ਲੱਗ ਪੈਂਦਾ ਹੈ। ਹੋਏ ਪੁਰਾਣਾ ਕੱਪੜ ਪਾਟੈ, ਸੂਈ ਧਾਗਾ ਗੰਢੇ। ਕੱਪੜ ਪੁਰਾਣਾ ਹੋ ਕੇ ਪਾਟ ਜਾਂਦਾ ਹੈ, ਸੂਈ ਧਾਗਾ ਇਸ ਨੂੰ ਗੰਢ ਦਿੰਦਾ ਹੈ। ਮਹਾ ਪੱਖ ਕੇ ਚਲੈ, ਨਾਹੀ ਘੜੀ ਮੋਹਤ ਕਿਛ ਹੰਢੈ। ਪਰ ਇਹ ਗੰਢਿਆ ਹੋਇਆ ਪੁਰਾਣਾ ਕੱਪੜਾ ਕਈ ਮਹੀਨੇ, ਕੋਈ ਮਹੀਨਾ ਅੱਧਾ ਮਹੀਨਾ ਚੱਲਦਾ ਹੈ, ਕੋਈ ਮਹੀਨਾ ਵੀ ਨਹੀਂ ਚੱਲਦਾ, ਸਿਰਫ ਘੜੀ ਦੀ ਘੜੀ ਥੋੜ੍ਹਾ ਚਿਰ ਹੀ ਹੰਢਦਾ ਹੈ। ਸੱਚ ਪੁਰਾਣਾ ਹੋਵੇ ਨਾਹੀ, ਸੀਤਾ ਕਦੇ ਨਾ ਪਾਟੇ। ਪਰ ਪ੍ਰਭੂ ਦਾ ਨਾਮ ਰੂਪ ਪਟੋਲਾ ਕਦੀ ਪੁਰਾਣਾ ਨਹੀਂ ਹੁੰਦਾ, ਸੀਤਾ ਹੋਇਆ ਕਦੇ ਪਾਟਦਾ ਨਹੀਂ। ਉਸ ਪ੍ਰਭੂ ਦੇ ਨਾਲ ਜੁੜਿਆ ਹੋਇਆ ਮਨ ਉਸ ਤੋਂ ਟੁੱਟਦਾ ਨਹੀਂ। ਨਾਨਕ ਸਾਹਿਬ ਸੱਚੇ ਸੱਚ, ਤਿਚਰ ਜਾਪੀ ਜਪੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਪ੍ਰਭੂ ਖਸਮ ਸਦਾ ਕਾਇਮ ਰਹਿਣ ਵਾਲਾ ਹੈ, ਪਰ ਇਸ ਗੱਲ ਦੀ ਤਾਂ ਹੀ ਸਮਝ ਪੈਂਦੀ ਹੈ ਜੇ ਉਸ ਪਰਮੇਸ਼ਰ ਨੂੰ, ਪਰਮਾਤਮਾ ਨੂੰ ਸਿਮਰੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਵੀ ਉਸ ਪ੍ਰਭੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਆਪਣੇ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਕਰ ਲਈਏ ਜੀ। ਸਾਧ ਸੰਗਤ ਜੀ, ਇੱਥੇ ਹੀ ਹੁਣ ਦਾਸ ਖਿਮਾ ਦਾ ਜਾਚਕ ਹੈ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਉਤਨਾ ਚਿਰ ਲਈ ਦਿਓ ਛੁੱਟੀ, ਦਿਓ ਆਗਿਆ। ਆਓ ਹੁਣ ਗੱਜ ਕੇ ਫਤਿਹ ਬੁਲਾਈਏ। ਫਤਿਹ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਦਾਸ ਭੁੱਲਣਹਾਰ ਹੈ, ਔਗਣਹਾਰ ਹੈ। ਇਹ ਅਗੰਮੀ ਬਾਣੀ ਦਾ ਪਾਠ ਕਰਦਿਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਸਾਧ ਸੰਗਤ ਤੇ ਸਤਿਗੁਰ ਸੱਚੇ ਪਾਤਸ਼ਾਹ ਬਖਸ਼ਣ ਯੋਗ ਹਨ। ਕਿਰਪਾ ਕਰਕੇ ਬਖਸ਼ ਲੈਣਾ ਜੀ, ਬਖਸ਼ ਲੈਣਾ। ਸੋ ਸਾਧ ਸੰਗਤ, ਦੂਜੀ ਬੇਨਤੀ ਇਹ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਦਾਸਰੇ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਓ ਹੁਣ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।